ਬਿਕਰਮ ਮਜੀਠੀਆ ਨੂੰ ਅਜੇ Z+ security ਨਹੀਂ ਮਿਲੇਗੀ ਤੇ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਹਾਈ ਕੋਰਟ ਦਾ ਰੁਖ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਕੀਤਾ ਗਿਆ ਸੀ ਤੇ ਉੱਥੇ ਹੀ Z+ security ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ ਵੀ ਮੰਗਿਆ ਸੀ। ਤੇ ਦੂਜੇ ਪਾਸੇ ਹੁਣ ਹਾਈ ਕੋਰਟ ਨੇ ਵੱਡਾ ਫੈਸਲਾ ਤੱਕ ਸੁਣਾ ਦਿੱਤਾ ਹੈ ਤੇ ਉੱਥੇ ਜੋ ਬਿਕਰਮ ਮਜੀਠੀਆ ਦੇ ਕੋਲ ਮੌਜੂਦਾ ਸਿਕਿਉਰਿਟੀ ਹੈ, ਉਹਨਾਂ ਦੇ ਕੋਲ ਰਹੇਗੀ ਤੇ ਹੁਣ ਉਹਨਾਂ ਨੂੰ Z+ ਜਿਹੜੀ ਸਿਕਿਉਰਿਟੀ ਹਜੇ ਨਹੀਂ ਪ੍ਰਾਪਤ ਹੋਵੇਗੀ ਤੇ ਅਗਲੀ ਸੁਣਵਾਈ ਵੀ ਹੋਵੇਗੀ। ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ 2 ਮਈ ਨੂੰ ਅਗਲਾ ਫੈਸਲਾ ਵੀ ਜਿਹੜਾ ਕਿ ਲਿਆ ਜਾਵੇਗਾ। ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੂੰ ਜਿਹੜਾ ਕਿ ਰਿਪੋਰਟ ਸੌਂਪਣ ਦੇ ਲਈ ਕਿਹਾ ਗਿਆ ਹੈ ਤੇ ਹਾਈ ਕੋਰਟ ਨੇ ਆਪਣਾ ਵੱਡਾ ਫੈਸਲਾ ਤੱਕ ਸੁਣਾ ਦਿੱਤਾ ਹੈ। ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਸੁਰੱਖਿਆ ਦੇ ਬਾਰੇ ਹਾਈ ਕੋਰਟ ਨੇ ਇਹ ਵੱਡਾ ਫੈਸਲਾ ਲਿਆ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਜ਼ੈਡ ਸੁਰੱਖਿਆ ਜਿਹੜੀ ਕਿ ਵਾਪਸ ਲੈਣ ਤੇ ਬਿਕਰਮ ਮਜੀਠੀਆ ਹਾਈ ਕੋਰਟ ਪਹੁੰਚੇ ਸੀ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਦੇ ਕੋਲ ਜਿਹੜੀ ਕਿ ਮੌਜੂਦਾ ਸਿਕਿਉਰਿਟੀ ਰਹੇਗੀ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਬੰਦ ਲਿਫਾਫਾ ਰਿਪੋਰਟ ਸੌਂਪਣ ਦੇ ਲਈ ਕਿਹਾ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਬੰਦ ਲਿਫਾਫਾ ਕਰਕੇ ਜਿਹੜਾ ਕਿ ਰਿਪੋਰਟ ਸੌਂਪੀ ਜਾਵੇ ਤੇ ਬਿਕਰਮ ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ। ਤੇ ਅਗਲਾ ਫੈਸਲਾ ਹੁਣ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਅਗਲੀ ਸੁਣਵਾਈ ਹੈ ਜਿਹੜੀ ਕਿ ਉਹ 2 ਮਈ ਨੂੰ ਹੋਵੇਗੀ ਤੇ ਜਿਸ ਤੋਂ ਬਾਅਦ ਜਿਹੜਾ ਕਿ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ Z+ security ਵਾਪਸ ਮਿਲ ਸਕਦੀ ਹੈ, ਪਰੰਤੂ ਇਹ ਫੈਸਲਾ ਅਗਲੇ 2 ਮਈ ਨੂੰ ਹੋਵੇਗਾ। ਤੇ ਹੁਣ ਉੱਥੇ ਹੀ ਹਾਈ ਕੋਰਟ ਨੇ ਮਜੀਠੀਆ ਦੀ ਸਿਕਿਉਰਿਟੀ ਨੂੰ ਲੈ ਕੇ ਫੈਸਲਾ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਅਜੇ ਜਿਹੜੀ ਕਿ Z+ security ਵਾਪਸ ਨਹੀਂ ਮਿਲੇਗੀ। ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਕੀਤਾ ਗਿਆ ਸੀ ਤੇ ਉੱਥੇ ਹੀ Z+ security ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ ਵੀ ਮੰਗਿਆ ਸੀ। ਤੇ ਦੂਜੇ ਪਾਸੇ ਹੁਣ ਹਾਈ ਕੋਰਟ ਨੇ ਵੱਡਾ ਫੈਸਲਾ ਤੱਕ ਸੁਣਾ ਦਿੱਤਾ ਹੈ ਤੇ ਉੱਥੇ ਜੋ ਬਿਕਰਮ ਮਜੀਠੀਆ ਦੇ ਕੋਲ ਮੌਜੂਦਾ ਸਿਕਿਉਰਿਟੀ ਹੈ, ਉਹਨਾਂ ਦੇ ਕੋਲ ਰਹੇਗੀ ਤੇ ਹੁਣ ਉਹਨਾਂ ਨੂੰ Z+ ਜਿਹੜੀ ਸਿਕਿਉਰਿਟੀ ਹਜੇ ਨਹੀਂ ਪ੍ਰਾਪਤ ਹੋਵੇਗੀ ਤੇ ਅਗਲੀ ਸੁਣਵਾਈ ਵੀ ਹੋਵੇਗੀ। ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ 2 ਮਈ ਨੂੰ ਅਗਲਾ ਫੈਸਲਾ ਵੀ ਜਿਹੜਾ ਕਿ ਲਿਆ ਜਾਵੇਗਾ। ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੂੰ ਜਿਹੜਾ ਕਿ ਰਿਪੋਰਟ ਸੌਂਪਣ ਦੇ ਲਈ ਕਿਹਾ ਗਿਆ ਹੈ ਤੇ ਹਾਈ ਕੋਰਟ ਨੇ ਆਪਣਾ ਵੱਡਾ ਫੈਸਲਾ ਤੱਕ ਸੁਣਾ ਦਿੱਤਾ ਹੈ। ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਸੁਰੱਖਿਆ ਦੇ ਬਾਰੇ ਹਾਈ ਕੋਰਟ ਨੇ ਇਹ ਵੱਡਾ ਫੈਸਲਾ ਲਿਆ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਜ਼ੈਡ ਸੁਰੱਖਿਆ ਜਿਹੜੀ ਕਿ ਵਾਪਸ ਲੈਣ ਤੇ ਬਿਕਰਮ ਮਜੀਠੀਆ ਹਾਈ ਕੋਰਟ ਪਹੁੰਚੇ ਸੀ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਦੇ ਕੋਲ ਜਿਹੜੀ ਕਿ ਮੌਜੂਦਾ ਸਿਕਿਉਰਿਟੀ ਰਹੇਗੀ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਬੰਦ ਲਿਫਾਫਾ ਰਿਪੋਰਟ ਸੌਂਪਣ ਦੇ ਲਈ ਕਿਹਾ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਬੰਦ ਲਿਫਾਫਾ ਕਰਕੇ ਜਿਹੜਾ ਕਿ ਰਿਪੋਰਟ ਸੌਂਪੀ ਜਾਵੇ ਤੇ ਬਿਕਰਮ ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ। ਤੇ ਅਗਲਾ ਫੈਸਲਾ ਹੁਣ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਅਗਲੀ ਸੁਣਵਾਈ ਹੈ ਜਿਹੜੀ ਕਿ ਉਹ 2 ਮਈ ਨੂੰ ਹੋਵੇਗੀ ਤੇ ਜਿਸ ਤੋਂ ਬਾਅਦ ਜਿਸ ਤੋਂ ਬਾਅਦ ਜਿਹੜਾ ਕਿ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ Z+ security ਵਾਪਸ ਮਿਲ ਸਕਦੀ ਹੈ, ਪਰੰਤੂ ਇਹ ਫੈਸਲਾ ਅਗਲੇ 2 ਮਈ ਨੂੰ ਹੋਵੇਗਾ। ਤੇ ਹੁਣ ਉਥੇ ਹੀ ਹਾਈ ਕੋਰਟ ਨੇ ਮਜੀਠੀਆ ਦੀ ਸਿਕਿਉਰਿਟੀ ਨੂੰ ਲੈ ਕੇ ਫੈਸਲਾ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਅਜੇ ਜਿਹੜੀ ਕਿ Z+ security ਵਾਪਸ ਨਹੀਂ ਮਿਲੇਗੀ।